ਪਹਿਲਾਂ ਮੇਰਾ ਦੁਕਾਨ ਤੇ ਵਿਹਲੇ ਬੈਠੇ ਦਾ ਦਿਲ ਨਹੀਂ ਸੀ ਲੱਗਦਾ ਹੁੰਦਾ। ਮੈਂ ਸਾਰਾ ਦਿਨ ਵਿਹਲੇ ਬੈਠੇ ਬੋਰ ਹੁੰਦੇ ਰਹਿਣਾ, ਇੱਕ ਇੱਕ ਮਿੰਟ ਕੱਢਣਾ ਔਖਾ ਹੋ ਗਿਆ ਸੀਗਾ। ਫੇਰ ਸਾਡੀ ਮਾਰਕੀਟ ਦੇ ਸਾਹਮਣੇ ਸ਼ਰਾਬ ਦਾ ਠੇਕਾ ਖੁੱਲ੍ਹ ਗਿਆ ਤੇ ਜਿੱਦਣ ਦਾ ਠੇਕਾ ਖੁੱਲ੍ਹਾ ਨਾ, ਧਰਮ ਨਾਲ ਟਾਈਮ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਸਵੇਰ ਹੋਈ ਤੇ ਕਿਹੜੇ ਵੇਲੇ ਰਾਤ ਹੋ ਗਈ ਹੈ। ਸਾਡਾ ਘਰ ਵੀ ਦੁਕਾਨ ਦੇ ਉੱਪਰ ਹੀ ਆ, ਸੋ ਅਲਾਰਮ ਦੀ ਆਵਾਜ਼ ਨਾਲ ਜਾਗ ਆਏ ਨਾ ਆਏ, ਇਹਨਾਂ ਸ਼ਰਾਬੀਆਂ ਦੀ ਆਵਾਜ਼ ਸੁਣ ਕੇ ਜਾਗ ਆ ਜਾਂਦੀ ਹੈ। ਸਵੇਰੇ 5 ਵਜੇ ਤੋਂ ਲੈ ਕੇ ਤੇ ਅਗਲੇ ਦਿਨ ਫੇਰ 5 ਵਜੇ ਤੱਕ, ਮਤਲਬ ਪੂਰੇ 24 ਘੰਟੇ ਪੂਰੀ ਰੌਣਕ ਲੱਗੀ ਰਹਿੰਦੀ ਹੈ। ਇੱਕ ਸ਼ਰਾਬੀ ਆਉਂਦਾ, ਇੱਕ ਜਾਂਦਾ, ਇੱਕ ਆਉਂਦਾ, ਇੱਕ ਜਾਂਦਾ, ਤੇ ਜਦੋਂ ਜਾਂਦਾ ਨਾ, ਉਦੋਂ ਵੇਖਣ ਵਾਲਾ ਹੁੰਦਾ ਵਾ, ਐ ਮੋਰ ਵਾਂਗੂ ਪੈਲਾਂ ਪਾਉਂਦਾ ਜਾਂਦਾ। ਇਹਨਾਂ ਵਿੱਚੋਂ ਕਈ ਸ਼ਰਾਬੀ ਤਾਂ ਰਹਿੰਦੇ ਠੇਕੇ ਦੇ ਆਲੇ ਦੁਆਲੇ ਆ। ਉਹ ਦੂਰ ਤਾਂ ਨਹੀਂ ਜਾਂਦੇ ਵੀ ਉਹਨਾਂ ਤੋਂ ਦੂਰ ਜਾਇਆ ਨਹੀਂ ਜਾਂਦਾ, ਪੀਤੀ ਇੰਨੀ ਹੁੰਦੀ ਆ। ਮਾੜੀ ਜਿਹੀ ਹੋਸ਼ ਆਉਂਦੀ ਆ, ਉਹ ਪਾਈਆ ਪੀ ਕੇ ਫੇਰ ਪੈ ਜਾਂਦੇ ਆ। ਹੁਣ ਤਾਂ ਮੈਨੂੰ ਕਈ ਸ਼ਰਾਬੀਆਂ ਦੀਆਂ ਸ਼ਕਲਾਂ ਵੀ ਯਾਦ ਹੋ ਗਈਆਂ ਵਾ। ਇੰਨਾ ਆਪਣਾਪਣ ਲੱਗਣ ਲੱਗ ਪਿਆ ਵਾ, ਉਹਨਾਂ ਚੋਂ ਇੱਕ ਵੀ ਸ਼ਰਾਬੀ ਨਾ ਦਿਸੇ ਤੇ ਟੈਨਸ਼ਨ ਹੋ ਜਾਂਦੀ ਆ ਕਿ ਇਹ ਸਾਲਾ ਅੱਜ ਆਇਆ ਕਿਉਂ ਨਹੀਂ, ਠੀਕ ਹੋਏ ਸਹੀ, ਕਿਤੇ ਕਿਸੇ ਸ਼ਰਾਬੀ ਦੀ ਕਾਰ ਥੱਲੇ ਆ ਕੇ ਮਰ ਨਾ ਗਿਆ ਹੋਏ। ਤੇ ਜਿੰਨੀ ਦੇਰ ਤੱਕ ਉਹ ਸ਼ਰਾਬੀ ਆ ਨਾ ਜਾਏ, ਉਨੀ ਦੇਰ ਚੈਨ ਨਹੀਂ ਮਿਲਦਾ। ਹੁਣ ਤਾਂ ਦੁਕਾਨ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ, ਤੇ ਜੇ ਕਿਤੇ ਜਾਣਾ ਪੈ ਵੀ ਜਾਏ ਨਾ, ਕਿਸੇ ਨਾ ਕਿਸੇ ਨੂੰ ਡਿਊਟੀ ਤੇ ਬਿਠਾ ਕੇ ਜਾਈਦਾ ਵਾ, ਇਹਨਾਂ ਦੀ ਰਾਖੀ ਰੱਖਣ ਵਾਸਤੇ। ਹੋਰ ਤਾਂ ਹੋਰ ਐਤਵਾਰ ਦੀ ਵੀ ਕੋਈ ਛੁੱਟੀ ਨਹੀਂ। ਇੰਨੇ ਜ਼ਿਆਦਾ ਬਿਜ਼ੀ ਹੋ ਗਏ ਆ, 1 ਮਿੰਟ ਦਾ ਟਾਈਮ ਨਹੀਂ ਹੈਗਾ। ਮੈਨੂੰ ਤੇ ਲੱਗਦਾ ਵੀ ਗਲੀ ਗਲੀ 'ਚ ਠੇਕਾ ਖੋਲ੍ਹਣ ਨਾਲੋਂ ਨਾ ਹਰ ਇੱਕ ਦੁਕਾਨ ਦੇ ਸਾਹਮਣੇ ਠੇਕਾ ਹੋਣਾ ਚਾਹੀਦਾ, ਕਿ ਤਾਂ ਕਿ ਸਾਡੇ ਵਰਗੇ ਵਿਹਲੇ ਦੁਕਾਨਦਾਰਾਂ ਦਾ ਟਾਈਮ ਪਾਸ ਹੋ ਸਕੇ।